ਜੇ ਕਿਸਾਨਾਂ ਦੇ ਇਸ਼ੂ ਹੋਣ ਤਾਂ ਇਹ ਪੰਜਾਬ 'ਚ ਹੀ ਕਿਉਂ ਹੈ?
ਠੀਕ ਹੁਣ ਤੁਹਾਡੇ ਮੁਤਾਬਕ ਕੰਮ ਕਰਨਗੇ? ਉਹ ਕਹਿੰਦੇ ਅਸੀਂ ਦਿੱਲੀ ਆਪਣੀ ਗੱਲ ਕਹਿਣ ਗਏ ਸੀ, ਉੱਥੇ ਤੁਹਾਡੇ ਹਰਿਆਣੇ ਦੀ ਸਰਕਾਰ ਨੇ ਕਿੱਲ ਗੱਡ ਦਿੱਤੇ।
ਬਿਲਕੁਲ। ਬਿਲਕੁਲ। ਸਾਡੇ ਤਾਂ ਸੈਂਟਰ ਗਵਰਨਮੈਂਟ ਤੋਂ ਤਿੰਨ ਤਿੰਨ ਵਜ਼ੀਰ ਕਈ ਦਿਨ ਆ ਕੇ ਇੱਥੇ ਬੈਠੇ ਰਹੇ, ਗੱਲਾਂ ਬਾਤਾਂ ਕਰਦੇ ਰਹੇ। ਪ੍ਰੋਮਿਸ ਨਹੀਂ, ਇਹਨਾਂ ਨੂੰ ਤਾਂ ਆਪਣਾ ਤਰਲੋਚਨ ਸਿੰਘ ਜੀ ਇਹੀ ਨਹੀਂ ਪਤਾ ਪੰਜਾਬ 'ਚ ਫਸਲਾਂ ਕਿੰਨੀਆਂ ਹੈਗੀਆਂ।
ਗੱਲਾਂ ਬਾਤਾਂ ਹੀ ਕਰਦੇ ਰਹੇ ਨਾ ਜੀ।
ਪੈਸੇ ਵਾਸਤੇ ਹੈ ਤਰਲੋਚਨ ਸਿੰਘ ਜੀ, ਇਹ ਪੈਸੇ ਇਹ ਆਪਣਾ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਕਿਸਾਨਾਂ ਦੇ ਇਸ਼ੂਜ਼ ਦੇ ਨਾਲ। ਜੇ ਕਿਸਾਨਾਂ ਦੇ ਇਸ਼ੂ ਹੋਣ ਤਾਂ ਇਹ ਪੰਜਾਬ 'ਚ ਹੀ ਕਿਉਂ ਹੈ? ਇਕੱਲਾ ਪੰਜਾਬ 'ਚ ਹੀ ਹੈ ਕਿਸਾਨ? ਪੂਰੇ ਦੇਸ਼ ਵਿੱਚ ਕਿਸਾਨ ਨਹੀਂ ਹੈਗਾ?
ਕਿਸਾਨ ਕਹਿੰਦੇ ਸਾਰੇ ਦੇਸ਼ 'ਚ ਪ੍ਰੋਟੈਸਟ ਕਰ ਰਹੇ ਆ।
ਕਿਤੇ ਨਹੀਂ ਹੋ ਰਿਹਾ। ਤੁਸੀਂ ਦੱਸੋ ਕਿੱਥੇ ਹੋ ਰਿਹਾ? ਪੰਜਾਬ ਤੋਂ ਬਾਹਰ ਕੋਈ ਇੱਕ ਜਗ੍ਹਾ ਦੱਸ ਦਿਓ ਕਿਤੇ ਘੇਰ ਕੇ ਕਿਸੇ ਨੂੰ ਕੁਐਸਚਨ ਪੁੱਛਦਾ ਹੋਵੇ, ਕਿਤੇ ਨਹੀਂ ਹੈ। ਮੈਂ ਤਾਂ ਨਹੀਂ ਦੇਖਿਆ ਸੁਣਿਆ। ਰੋਜ਼ ਅਸੀਂ ਅਖਬਾਰ ਪੜ੍ਹਦੇ ਹਾਂ, ਰੋਜ਼ ਹੀ ਆਪਾਂ ਮੀਡੀਆ ਦੇਖਦੇ ਹਾਂ, ਟੀਵੀ ਦੇਖਦੇ ਹਾਂ, ਸਿਵਾਏ ਪੰਜਾਬ ਦੇ ਕਿਤੇ ਵੀ ਨਹੀਂ ਹੈਗਾ। ਦੱਸੋ ਜੇ ਤੁਹਾਨੂੰ ਮੈਨੂੰ ਵੀ ਭੇਜੋ, ਤੁਸੀਂ ਦੱਸੋ।
ਫਿਰ ਇਹ ਟਕਰਾਅ ਕਿਵੇਂ ਖਤਮ ਹੋਊਗਾ?
ਟਕਰਾਅ ਤਾਂ ਦੇਖੋ ਖਤਮ ਹੋਣਾ ਅੱਜ ਦੇ ਦਿਨ ਦੇ ਵਿੱਚ ਗੱਲਬਾਤ ਰਾਹੀਂ ਆਪਾਂ ਬੈਠ ਕੇ ਕਿਸਾਨ ਸਾਡੇ ਜਿਹੜੇ ਜਥੇਬੰਦੀਆਂ ਆ, ਚਾਹੇ ਕਿਸਾਨ ਹੈ, ਉਹ ਕਦੇ ਬਾਹਰਲੇ ਮੁਲਕ ਦੇ ਲੋਕ ਥੋੜ੍ਹੀ ਹੈ, ਸਾਡੇ ਭਰਾ ਆ। ਜਦੋਂ ਉਹਨਾਂ ਨੂੰ ਠੀਕ ਲੱਗੇਗਾ, ਜਦੋਂ ਠੀਕ ਕੰਮ ਕਰਨਗੇ, ਸਾਰੀ ਦੁਨੀਆ ਉਹਨਾਂ ਦੀ ਸਪੋਰਟ ਕਰੇਗੀ।
ਨਹੀਂ, ਠੀਕ ਹੁਣ ਤੁਹਾਡੇ ਮੁਤਾਬਕ ਕੰਮ ਕਰਨਗੇ? ਉਹ ਕਹਿੰਦੇ ਅਸੀਂ ਦਿੱਲੀ ਆਪਣੀ ਗੱਲ ਕਹਿਣ ਗਏ ਸੀ, ਉੱਥੇ ਤੁਹਾਡੇ ਹਰਿਆਣੇ ਦੀ ਸਰਕਾਰ ਨੇ ਕਿੱਲ ਗੱਡ ਦਿੱਤੇ, ਉੱਥੇ ਥੰਮ ਲਾਤੇ, ਕੰਕਰੀਟ ਦੀਆਂ ਦੀਵਾਰਾਂ ਖੜੀਆਂ ਕਰ ਦਿੱਤੀਆਂ।
ਬਿਲਕੁਲ। ਬਿਲਕੁਲ।
ਉਹ ਕਹਿੰਦੇ ਜਾਈਏ ਕਿਹੜੇ ਪਾਸੇ?
ਫਿਰ ਹਰਿਆਣੇ 'ਚ ਜਾ ਕੇ ਕਰਨ ਆਪਣਾ ਪ੍ਰੋਟੈਸਟ, ਅਸੀਂ ਤਾਂ ਨਹੀਂ ਲਾਇਆ। ਪੰਜਾਬ ਦੇ ਬੀਜੇਪੀ 'ਚ ਨਾ ਕੋਈ ਕਿੱਲ ਨਹੀਂ ਲਾਇਆ, ਪੰਜਾਬ ਦੀ ਬੀਜੇਪੀ ਨੇ ਕੋਈ ਦੀਵਾਰ ਨਹੀਂ ਬਣਾਈ, ਪੰਜਾਬ ਦੇ ਬੀਜੇਪੀ ਨੇ।
ਜਿਹੜੇ ਐਕਸ ਸੀਐਮ ਹੋ ਗਏ ਹਰਿਆਣੇ ਦੇ ਖੱਟੜ ਸਾਹਿਬ, ਉਹਨਾਂ ਨੇ ਦਿੱਲੀ ਦੇ ਇਸ਼ਾਰੇ ਤੋਂ ਬਿਨਾਂ ਦੀਵਾਰਾਂ ਖੜੀਆਂ ਕੀਤੀਆਂ ਹੋਣਗੀਆਂ।
ਮੈਂ ਕਹਿੰਦਾ ਜੀ ਕਰਨ ਆ। ਤਰਲੋਚਨ ਸਿੰਘ ਜੀ ਉਹ ਮੈਂਬਰ ਪਾਰਲੀਮੈਂਟ ਦਾ ਇਲੈਕਸ਼ਨ ਲੜ ਰਹੇ ਆ, ਚੱਲ ਜਾਣ ਸਾਰੇ ਕਿਸਾਨ ਉੱਥੇ ਕਰਨਾਲ ਜਾ ਕੇ ਉੱਥੇ ਪ੍ਰੋਟੈਸਟ ਕਰਿਆ
ਉਹ ਕਿਉਂ ਕਿ ਉਹਨਾਂ ਨੂੰ ਘੇਰ ਲੈਣਗੇ ਖੱਟੜ ਸਾਹਿਬ ਨੂੰ, ਕਿਉਂ ਸਲਾਹ ਦੇਈ ਜਾਂਦੇ ਜੇ?
ਨਾ। ਮੈਂ ਘੇਰ ਲੈਣ, ਮੈਂ ਕਦੋਂ, ਮੈਂ ਤਾਂ ਸਹੀ ਸਲਾਹ ਦੇ ਰਿਹਾ। ਉਹਨਾਂ ਨੂੰ ਪੁੱਛ ਲੈਣ ਜਾ ਕੇ ਸਵਾਲ, ਉਹਨਾਂ ਨੂੰ ਕਿਉਂ ਨਹੀਂ ਪੁੱਛਦੇ ਸਵਾਲ? ਬੀਜੇਪੀ ਦੇ ਕਿਹੜੇ ਨੇਤਾ ਨੇ, ਬੀਜੇਪੀ ਦੀ ਕਿਹੜੀ ਪਾਰਟੀ ਨੇ ਇਹਨਾਂ ਦੇ ਖਿਲਾਫ ਕੋਈ ਕੰਮ ਕੀਤਾ? ਸਾਡੇ ਤਾਂ ਸੈਂਟਰ ਗਵਰਨਮੈਂਟ ਤੋਂ ਤਿੰਨ ਤਿੰਨ ਵਜ਼ੀਰ ਕਈ ਦਿਨ ਆ ਕੇ ਇੱਥੇ ਬੈਠੇ ਰਹੇ, ਗੱਲਾਂ ਬਾਤਾਂ ਕਰਦੇ ਰਹੇ, ਪ੍ਰੋਮਿਸ ਕੀ ਨਹੀਂ, ਇੱਦਾਂ ਹੈ ਕਿ ਗੱਲਾਂ ਬਾਤਾਂ ਤੋਂ ਇਹਨਾਂ ਨੂੰ ਤਾਂ ਆਪਣਾ ਤਰਲੋਚਨ ਸਿੰਘ ਜੀ ਇਹੀ ਨਹੀਂ ਪਤਾ ਪੰਜਾਬ 'ਚ ਫਸਲਾਂ ਕਿੰਨੀਆਂ ਹੈਗੀਆਂ, ਕਿਹੜੀ ਫਸਲ ਦੇ ਉੱਤੇ ਕਿਸਾਨਾਂ ਨੂੰ।
ਗੱਲਾਂ ਬਾਤਾਂ ਹੀ ਕਰਦੇ ਰਹੇ ਨਾ ਜੀ, ਮੰਗਾਂ ਨਹੀਂ ਮੰਨੀਆਂ। ਕਿੰਨਾਂ ਨੂੰ? ਕਿੰਨਾਂ ਨੂੰ? ਕਿਸਾਨ ਲੀਡਰਾਂ ਨੂੰ।
ਹਾਂਜੀ,
ਉਹ ਤੇ 24 ਘੰਟੇ ਕੰਮ ਹੀ ਇਹੀ ਕਰਦੇ ਆ ਲੱੱਧੜ ਸਾਹਿਬ।
ਮੈਨੂੰ ਪਤਾ ਹੈਗਾ ਕਿਹੜਾ ਕੰਮ ਕਰਦੇ ਹੈਗੇ ਆ। ਕੰਮ ਤਾਂ ਕਰਦਾ ਹੈਗਾ ਜਿਹੜਾ ਆਪਣਾ ਲੈਂਡਲੈਸ ਲੇਬਰਰ ਹੈਗਾ ਆ, ਤੇ ਜਦੋਂ ਮੁਆਵਜ਼ਾ ਮਿਲਦਾ ਹੈਗਾ ਉਹ ਮਿਲਦਾ ਜ਼ਿਮੀਂਦਾਰ ਨੂੰ।
ਉਹ ਕਿਉਂ ਕਿ ਉਹਨਾਂ ਨੂੰ ਘੇਰ ਲੈਣਗੇ ਖੱਟੜ ਸਾਹਿਬ ਨੂੰ, ਕਿਉਂ ਸਲਾਹ ਦੇਈ ਜਾਂਦੇ ਜੇ?
ਨਾ ਮੈਂ ਘੇਰ ਲੈਣ, ਮੈਂ ਕਦੋਂ, ਮੈਂ ਤਾਂ ਸਹੀ ਸਲਾਹ ਦੇ ਰਿਹਾ। ਉਹਨਾਂ ਨੂੰ ਪੁੱਛ ਲੈਣ ਜਾ ਕੇ ਸਵਾਲ, ਉਹਨਾਂ ਨੂੰ ਕਿਉਂ ਨਹੀਂ ਪੁੱਛਦੇ ਸਵਾਲ?
ਬੀਜੇਪੀ ਦੇ ਕਿਹੜੇ ਨੇਤਾ ਨੇ, ਬੀਜੇਪੀ ਦੀ ਕਿਹੜੀ ਪਾਰਟੀ ਨੇ ਇਹਨਾਂ ਦੇ ਖਿਲਾਫ ਕੋਈ ਕੰਮ ਕੀਤਾ? ਸਾਡੇ ਤਾਂ ਸੈਂਟਰ ਗਵਰਨਮੈਂਟ ਤੋਂ ਤਿੰਨ ਤਿੰਨ ਵਜ਼ੀਰ ਕਈ ਦਿਨ ਆ ਕੇ ਇੱਥੇ ਬੈਠੇ ਰਹੇ, ਗੱਲਾਂ ਬਾਤਾਂ ਕਰਦੇ ਰਹੇ, ਪ੍ਰੋਮਿਸ ਨਹੀਂ, ਗੱਲਾਂ ਬਾਤਾਂ ਤੋਂ ਇਹਨਾਂ ਨੂੰ ਤਾਂ ਆਪਣਾ ਤਰਲੋਚਨ ਸਿੰਘ ਜੀ ਇਹੀ ਨਹੀਂ ਪਤਾ ਪੰਜਾਬ 'ਚ ਫਸਲਾਂ ਕਿੰਨੀਆਂ ਹੈਗੀਆਂ, ਕਿਹੜੀ ਫਸਲ ਦੇ ਉੱਤੇ।
ਗੱਲਾਂ ਬਾਤਾਂ ਹੀ ਕਰਦੇ ਰਹੇ। ਕਿੰਨਾਂ ਨੂੰ?
ਕਿਸਾਨਾਂ ਨੂੰ।
ਕਿਸਾਨ ਲੀਡਰਾਂ।
ਹਾਂਜੀ।
ਉਹ ਤੇ 24 ਘੰਟੇ ਕੰਮ ਹੀ ਇਹੀ ਕਰਦੇ।
ਮੈਨੂੰ ਪਤਾ ਹੈਗਾ ਕਿਹੜਾ ਕੰਮ ਕਰਦੇ ਹੈਗੇ ਆ। ਕੰਮ ਤਾਂ ਕਰਦਾ ਹੈਗਾ ਜਿਹੜਾ ਆਪਣਾ ਲੈਂਡਲੈਸ ਲੇਬਰਰ ਹੈਗਾ ਆ, ਤੇ ਜਦੋਂ ਮੁਆਵਜ਼ਾ ਮਿਲਦਾ ਹੈਗਾ ਉਹ ਮਿਲਦਾ ਜ਼ਿਮੀਂਦਾਰ ਨੂੰ।